ਖੰਨਾ ਦੀ ਜੀਟੀਬੀ ਮਾਰਕੀਟ ਵਿੱਚ ਸਥਿਤ ਆਈ.ਡੀ.ਪੀ. ਇੰਸਟੀਚਿਊਟ ਦੁਆਰਾ ਪਿਛਲੇ ਦਿਨਾਂ ਵਿੱਚ ਇੱਕ ਸੈਮੀਨਾਰ ਲਗਾਇਆ ਗਿਆ ਸੀ, ਜਿਸ ਵਿੱਚ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਨੇ ਕਾਫੀ ਲਾਭ ਉਠਾਇਆ ਸੀ। ਹੁਣ ਇੰਸਟੀਚਿਊਟ ਦੇ ਵੱਲੋਂ ਲਗਾਤਾਰ ਇਨਕੁਆਇਰੀ ਆਉਣ ਤੋਂ ਬਾਅਦ ਦੁਬਾਰਾ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ। ਆਈ.ਡੀ.ਪੀ. ਬ੍ਰਾਂਚ ਮੈਨੇਜਰ ਵਿਸ਼ਾਲ ਗੁਪਤਾ ਨੇ ਦੱਸਿਆ ਕਿ ਪਿਛਲੇ ਦਿਨਾਂ ਵਿੱਚ ਦੇਖਣ ਨੂੰ ਆਇਆ ਸੀ ਕਿ ਕੈਨੇਡਾ ਸਰਕਾਰ ਨੇ ਆਪਣੇ ਕਈ ਕਾਨੂੰਨਾਂ ਵਿੱਚ ਫੇਰ ਬਦਲ ਕੀਤਾ ਸੀ, ਜਿਸ ਨੂੰ ਲੈ ਕੇ ਵਿਦਿਆਰਥੀ ਕਾਫੀ ਪਰੇਸ਼ਾਨ ਹਨ। ਅੱਜ ਲੱਗੇ ਸੈਮੀਨਾਰ ਵਿੱਚ ਵਿਦਿਆਰਥੀਆਂ ਦੇ ਹਰ ਸਵਾਲ ਦਾ ਜਵਾਬ ਦਿੱਤਾ ਗਿਆ ਅਤੇ ਉਹਨਾਂ ਨੂੰ ਦੱਸਿਆ ਗਿਆ ਕਿ ਕੈਨੇਡਾ ਜਾ ਕੇ ਕਿਸ ਤਰ੍ਹਾਂ ਰਹਿਣਾ ਅਤੇ ਕਿਹੜੀ ਨੌਕਰੀ ਪ੍ਰਾਪਤ ਕਰਨੀ ਹੈ। ਆਈ.ਡੀ.ਪੀ. ਬ੍ਰਾਂਚ ਮੈਨੇਜਰ ਵਿਸ਼ਾਲ ਗੁਪਤਾ ਨੇ ਦੱਸਿਆ ਕਿ ਜੋ ਕੈਨੇਡਾ ਸਰਕਾਰ ਨੇ ਆਪਣੇ ਕਾਨੂੰਨ ਵਿੱਚ ਬਦਲਾਵ ਕੀਤੇ ਹਨ, ਇਸ ਦਾ ਵਿਦਿਆਰਥੀਆਂ ਨੂੰ ਕਾਫੀ ਲਾਭ ਪਹੁੰਚੇਗਾ। ਉਹਨਾਂ ਕਿਹਾ ਕਿ ਸਟੂਡੈਂਟ ਦੇ ਮਨਾਂ ਵਿੱਚ ਬਹੁਤ ਸਵਾਲ ਆਉਂਦੇ ਹਨ, ਜਿਨ੍ਹਾਂ ਨੂੰ ਬੜੇ ਸੌਖੇ ਤਰੀਕੇ ਨਾਲ ਦੱਸਿਆ ਗਿਆ। ਉਹਨਾਂ ਨੇ ਦੱਸਿਆ ਕਿ ਇੰਸਟੀਚਿਊਟ ਵਿੱਚ ਕੈਨੇਡਾ ਤੋਂ ਇਲਾਵਾ ਹੋਰ ਦੇਸ਼ਾਂ ਬਾਰੇ ਵੀ ਕੰਮ ਕੀਤਾ ਜਾਂਦਾ ਹੈ।
ਸਰ, ਅੱਜ ਆਈ.ਡੀ.ਪੀ. ਵੱਲੋਂ ਜਿਹੜਾ ਸੈਮੀਨਾਰ ਲਗਾਇਆ, ਇਸ ਦਾ ਕੀ ਮਕਸਦ ਸੀਗਾ ਜਿਹੜਾ ਅੱਜ ਸੈਮੀਨਾਰ?
ਸਰ, ਇਹਦੇ ਵਿੱਚ ਤੁਹਾਨੂੰ ਯਾਦ ਹੋਏਗਾ, ਅਸੀਂ ਕੁਝ ਦਿਨ ਪਹਿਲੇ ਹੀ ਆਪਣਾ ਕੈਨੇਡਾ ਦਾ ਪ੍ਰੀ ਡਿਪਾਰਚਰ ਕੀਤਾ ਸੀ। ਸੋ ਪ੍ਰੀ ਡਿਪਾਰਚਰ ਦੇ ਵਿੱਚ ਜਦੋਂ ਅਸੀਂ ਕੈਨੇਡਾ ਦੇ ਬਾਰੇ, ਜਿਹੜੇ ਰੂਲਸ ਦੇ ਬਾਰੇ ਅਸੀਂ ਥੋੜ੍ਹੀ ਜਿਹੀ ਕਲੈਰਿਟੀ ਦਿੱਤੀ ਉਹਨਾਂ ਬੱਚਿਆਂ ਨੂੰ, ਤੇ ਉਹ ਵੀਡੀਓ ਦੇਖ ਕੇ ਸਾਨੂੰ ਕਾਫੀ ਇਨਕੁਆਇਰੀਜ਼ ਆਈਆਂ, ਜਿਹਦੇ ਵਿੱਚ ਕਿ ਹੋਰ ਬੱਚੇ ਵੀ ਜਾਣਨਾ ਚਾਹੁੰਦੇ ਸੀ ਵੀ ਇਹ ਕਲੈਰਿਟੀ ਸਾਨੂੰ ਉਹਨਾਂ ਨੂੰ ਵੀ ਨਹੀਂ ਸੀ। ਤੇ ਇਸ ਕਰਕੇ ਸਾਨੂੰ ਕੁਐਰੀਜ਼ ਬਹੁਤ ਸਾਰੀ ਸੀਗੀਆਂ ਤੇ ਬੱਚੇ ਕਾਫੀ ਸੀਗੇ ਜਿਨ੍ਹਾਂ ਨੂੰ ਇਹ ਕਲੈਰਿਟੀ ਅਸੀਂ ਦੇਣਾ ਚਾਹੁੰਦੇ ਸੀ। ਸੋ ਇਸ ਕਰਕੇ ਅਸੀਂ ਅੱਜ ਸਾਰੇ ਬੱਚਿਆਂ ਨੂੰ, ਉਹਨਾਂ ਨੂੰ ਬੁਲਾਇਆ ਹੈ। ਉਹਨਾਂ ਨੇ ਇੱਥੇ ਆ ਕੇ ਬੈਠ ਕੇ ਸੈਮੀਨਾਰ ਦੇ ਵਿੱਚ ਆਪਣੀ ਹਰਕਤ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਅਵਗਤ ਕਰਾਇਆ ਕਿ ਵੀ ਜਿਹੜੇ ਚੇਂਜਸ ਹੋ ਰਹੇ ਨੇ, ਇਹ ਸਾਰੇ ਚੇਂਜਸ ਤੁਹਾਡੀ ਬੈਟਰਮੈਂਟ ਲਈ ਨੇ। ਇਹ ਨਾ ਕਿ ਤੁਹਾਨੂੰ ਇਹ ਰੋਕਣ ਲਈ ਨੇ ਉੱਥੇ ਆਉਣ ਲਈ, ਬਟ ਕਿ ਤੁਹਾਨੂੰ ਇੱਕ ਸਹੀ ਤਰੀਕਾ ਦੱਸਿਆ ਗਿਆ ਵੀ ਇਹ ਹੁਣ ਤੁਸੀਂ ਇੱਦਾਂ ਆ ਸਕਦੇ ਹੋ ਔਰ ਇੱਦਾਂ ਨੌਕਰੀਆਂ ਕਰ ਸਕਦੇ ਹੋ। ਸੋ ਅੱਜ ਮੈਨੂੰ ਲੱਗਦਾ ਹੈ ਕਿ ਇਹ ਸਾਰਿਆਂ ਦੇ ਡਾਊਟਸ ਕਲੀਅਰ ਹੋ ਗਏ ਨੇ ਔਰ ਮੈਂ ਦੇਖ ਰਿਹਾ ਕਿ ਹੁਣ ਉਹ ਰੁਝਾਨ ਵਾਪਿਸ ਆ ਰਿਹਾ ਬੱਚਿਆਂ 'ਚ, ਸਿਰਫ ਜਿਹੜਾ ਡਾਊਟਸ ਕਰਕੇ ਰੁਕ ਗਿਆ ਸੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਇੱਦਾਂ ਦੇ ਹੋਰ ਵੀ ਹੁਣ ਸੈਮੀਨਾਰਸ ਕਰਾਂਗੇ। ਜਿੱਦਾਂ ਜਿੱਦਾਂ ਇਹ ਡਾਊਟ ਕਲੀਅਰ ਹੁੰਦਾ ਜਾਏਗਾ, ਉੱਦਾਂ ਹੀ ਉੱਦਾਂ ਬੱਚਿਆਂ ਦਾ ਇੰਟਰਸਟ ਔਰ ਬੱਚਿਆਂ ਦਾ ਜਿਹੜਾ ਇੱਕ ਸੁਪਨਾ ਹੈ, ਉਹ ਮੈਨੂੰ ਲੱਗਦਾ ਹੁਣ ਪੂਰਾ ਹੋਣਾ ਦੁਬਾਰਾ ਸ਼ੁਰੂ ਹੋ ਜਾਏਗਾ ਜੀ।
ਤੇ ਸਰ, ਕੈਨੇਡਾ ਨੂੰ ਲੈ ਕੇ ਜਿਹੜੀ ਕਾਫੀ ਮਤਲਬ ਕਿ ਆਪਾਂ ਦੇਖ ਰਹੇ ਹਾਂ ਕਿ ਨਿਊਜ਼ ਆਉਂਦੀਆਂ ਨੇ ਕਿ ਉੱਥੇ ਜਿਹੜੇ ਕੁਝ ਰੂਲਸ ਵੀ ਚੇਂਜ ਹੋਏ ਨੇ, ਗ੍ਰੈਜੂਏਸ਼ਨ ਤੋਂ ਬਾਅਦ ਬੱਚਾ ਉੱਥੇ ਜਾ ਸਕਦਾ ਹੈ ਜਾਂ ਇਸ ਤਰ੍ਹਾਂ ਦੀਆਂ ਕਾਫੀ ਗੱਲਾਂ ਸਾਹਮਣੇ, ਉਹ ਕਿੰਨੇ ਕੁ ਸਹੀ ਨੇ ਜੀ?
ਸਰ ਦੇਖੋ, ਰੂਲ ਤਾਂ ਚੇਂਜਸ ਹੋਏ ਨੇ, ਬਿਲਕੁਲ ਚੇਂਜਸ ਹੋਏ ਨੇ, ਲੇਕਿਨ ਇਹ ਮੈਂ ਜਿੱਦਾਂ ਪਹਿਲੇ ਵੀ ਕਿਹਾ ਸੀ, ਮੈਂ ਹੁਣ ਵੀ ਕਹਿ ਰਿਹਾ ਰੂਲਸ ਜਿਹੜੇ ਚੇਂਜ ਹੋਏ ਨੇ, ਉਹ ਬੱਚਿਆਂ ਦੀ ਬੈਟਰਮੈਂਟ ਵਾਸਤੇ ਚੇਂਜ ਹੋਏ ਨੇ। ਇਹ ਦੇਖ ਕੇ ਕੀਤਾ ਗਿਆ ਵੀ ਜੇ ਬੱਚਿਆਂ ਦਾ ਇੰਨਾ ਰੁਝਾਨ ਹੈ ਇੱਥੇ ਜਾਣ ਵਾਲਿਆਂ ਦਾ, ਤੇ ਉਹਨਾਂ ਨੂੰ ਆਪਾਂ ਕਿੱਦਾਂ ਇੱਦਾਂ ਬੁਲਾਈਏ ਵੀ ਉਹ ਇੱਥੇ ਜਾ ਕੇ ਪੜ੍ਹਨ ਵੀ ਤੇ ਉਹਨਾਂ ਨੂੰ ਕੰਮ ਦੀ ਵੀ ਪਰੇਸ਼ਾਨੀ ਨਾ ਹੋਵੇ। ਸੋ ਰੂਲਸ ਇਹਨਾਂ ਸਾਰੀ ਤਕਲੀਫਾਂ ਨੂੰ ਦੇਖਦੇ ਹੋਏ ਹੀ ਚੇਂਜ ਕੀਤੇ ਗਏ ਨੇ ਔਰ ਉਹ ਬੱਚਿਆਂ ਦੀ ਜਿਹੜੀ ਆਉਣ ਵਾਲਾ ਫਿਊਚਰ ਹੈ, ਉਹਨੂੰ ਸੇਵ ਕਰਨ ਲਈ ਕੀਤੇ ਗਏ ਨੇ, ਤਾਂ ਕਿ ਬੱਚਾ ਉਹੀ ਕੋਰਸ ਲੈ ਕੇ ਆਵੇ ਜਿਹਦੀ ਨੌਕਰੀ ਅਵੇਲੇਬਲ ਹੈ ਕੈਨੇਡਾ ਦੇ ਵਿੱਚ। ਔਰ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਅੱਛੀ ਚੀਜ਼ ਹੈ ਜਿਹੜੀ ਕੈਨੇਡਾ ਗਵਰਨਮੈਂਟ ਨੇ ਕੀਤੀ ਹੈ। ਇਹਦੇ ਨਾਲ ਬੱਚਾ ਇੱਕ ਤਾਂ ਬੜਾ ਫੋਕਸਡ ਹੋ ਕੇ ਆਏਗਾ ਕਿ ਮੈਂ ਆਪਣਾ ਕੋਰਸ ਚੇਂਜ ਨਹੀਂ ਕਰਨਾ, ਦੂਜਾ ਕੋਰਸ ਕਰਨ ਤੋਂ ਬਾਅਦ ਉਹਨੂੰ ਨੌਕਰੀ ਵੀ ਮਿਲ ਜਾਏਗੀ। ਸੋ ਮੈਂ ਤਾਂ ਇਹੀ ਕਹੂੰਗਾ, ਜੇ ਹੋਰ ਵੀ ਬੱਚੇ ਨੇ, ਜੇ ਉਹਨਾਂ ਨੇ ਆ ਕੇ ਇਹਨਾਂ ਰੂਲਸ ਬਾਰੇ ਜੇ ਇਹਨਾਂ ਨੂੰ ਪ੍ਰੋਪਰਲੀ ਸਮਝਣਾ ਹੈ, ਆਥੈਂਟਿਕ ਇਨਫੋਰਮੇਸ਼ਨ ਲੈਣੀ ਹੈ, ਤੇ ਉਹ ਪਲੀਜ਼ ਆਈ.ਡੀ.ਪੀ. ਖੰਨਾ ਵਿਜ਼ਿਟ ਕਰਨ। ਸਾਡਾ ਆਫਿਸ ਹੈਗਾ SCO market, SCO 2021, rest house market, Khanna ਦੇ ਵਿੱਚ। ਬਸ ਅਸੀਂ ਇਹ ਕਹਿੰਦੇ ਹਾਂ ਕਿ ਇੱਥੇ ਆ ਕੇ ਆਪਣਾ ਇਨਫੋਰਮੇਸ਼ਨ ਕਰੈਕਟ ਲੈ ਕੇ ਜਾਓ, ਉਸ ਤੋਂ ਬਾਅਦ ਆਪਣਾ ਡਿਸੀਜਨ ਬਣਾਓ ਕਿ ਵੀ ਤੁਸੀਂ ਆਪਣੇ ਫਿਊਚਰ ਵਿੱਚ ਕੀ ਕਰਨਾ ਚਾਹੁੰਦੇ ਹੋ। ਜੇ ਕੋਈ ਬੱਚਾ ਸਾਡੇ ਇਨਫੋਰਮੇਸ਼ਨ ਨਾਲ ਕਰੈਕਟ ਡਿਸੀਜਨ ਲੈ ਪਾਉਂਦਾ ਆਪਣੇ ਫਿਊਚਰ ਦਾ, ਸਾਡੇ ਲਈ ਇਹ ਇਸ ਤੋਂ ਵਧੀਆ ਕੋਈ ਗੱਲ ਨਹੀਂ।
ਜਿਹੜੀ ਤੁਹਾਡੀ ਕਾਉਂਸਲਿੰਗ ਹੈ ਸਰ, ਇਹ ਫ੍ਰੀ ਆਫ ਕਾਸਟ ਦਿੱਤੀ ਜਾਂਦੀ ਹੈ ਬਿਲਕੁਲ?
ਸਾਡੇ ਇੱਥੇ ਜੀ ਕੋਈ ਵੀ ਪ੍ਰੋਸੈਸਿੰਗ ਫੀਸ ਦੇ ਚਾਰਜੇਸ ਨਹੀਂ ਲਿੱਤੇ ਜਾਂਦੇ। ਅਸੀਂ ਸਾਰਾ ਜੋ ਵੀ ਖਰਚਾ ਹੈ, ਸਿਰਫ ਜਿਹੜੀ ਐਪਲੀਕੇਸ਼ਨ ਦਾ ਫੀਸ ਹੁੰਦਾ ਹੈ, ਜਿਹੜੀ ਕਾਲਜ ਨੂੰ ਦੇਣਾ ਹੁੰਦਾ, ਉਹੀ ਪੇ ਕਰਦਾ। ਜਿਹੜੀ ਪੇਮੈਂਟ ਕਰਨੀ ਹੈ ਸਟੂਡੈਂਟ ਨੇ ਆਪਣੇ ਕਾਰਡ ਜਾਂ ਆਪਣੇ ਆਨਲਾਈਨ ਬੈਂਕਿੰਗ ਦੇ ਥਰੂ ਸਿੱਧਾ ਯੂਨੀਵਰਸਿਟੀ ਜਾਂ ਕਾਲਜਸ ਨੂੰ ਕਰਨੀ ਹੁੰਦੀ ਹੈ। ਅਸੀਂ ਇਹਦੇ ਵਿੱਚ ਆਪਣੀ ਕੋਈ ਵੀ ਪ੍ਰੋਸੈਸਿੰਗ ਫੀਸ ਨਹੀਂ ਲੈਂਦੇ। ਸਾਡੇ ਵੱਲੋਂ ਕਾਉਂਸਲਿੰਗ ਬੱਚਾ ਇੱਕ ਵਾਰ ਲਵੇ, 10 ਵਾਰ ਲਵੇ, 100 ਵਾਰ ਲਵੇ, ਸਾਡੇ ਵੱਲੋਂ ਉਹ ਸਾਰਾ ਫ੍ਰੀ ਆਫ ਕਾਸਟ।
ਸਰ, ਤੁਸੀਂ ਇੱਥੇ ਕਿਹੜੀ ਕਿਹੜੀ ਡੈਸਟੀਨੇਸ਼ਨ ਕਵਰ ਕਰਦੇ ਹੋ?
ਇੱਥੇ ਅਸੀਂ ਸਾਰੀ ਡੈਸਟੀਨੇਸ਼ਨਸ ਕਵਰ ਕਰਦੇ ਹਾਂ, ਜਿਨ੍ਹਾਂ ਵਿੱਚ ਕਿ Canada, UK, Australia, US, Ireland, New Zealand, ਇਹ ਸਾਰੀ ਡੈਸਟੀਨੇਸ਼ਨ ਅਸੀਂ ਇੱਥੇ ਕਵਰ ਕਰਦੇ ਹਾਂ। ਔਰ ਇਹਨਾਂ ਦੇ ਰਿਲੇਟਡ ਜੇ ਕੋਈ ਵੀ ਇਨਫੋਰਮੇਸ਼ਨ ਕਿਸੇ ਵੀ ਬੱਚੇ ਨੂੰ ਚਾਹੀਦੀ ਹੈ, ਤੁਸੀਂ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ ਸਾਡੇ ਟੈਲੀਫੋਨ ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ, which is 01628512900 ਜਾਂ ਫਿਰ 9888496975। SCO 2021, rest house market, Khanna. Thank you.
Welcome to Roopsi Beauty Saloon and Training Center. With latest technology, new trends and new styles. Specialist in bridal makeup with professional and certified beauty consultant. Best waterproof makeup, HD makeup, 3D makeup, air gun makeup, all types of skin treatments, all types of skin therapies, all types of facials, latest haircuts and hairstyle.
Rebonding, smoothing, silk treatment, keratin treatments, hair color and hair highlighting, क्योंकि हम देते हैं आपकी पर्सनैलिटी को एक नया look. Roopsi Beauty Saloon and Training Institute, shop number 41, Guru Amardas Market, Khanna. Mobile 9876165695.